ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਸਾਡੀ ਗੱਲਬਾਤ ਦਾ ਵਿਸ਼ਾ ਜੋ ਹੈ, ਉਹ poshan Tracker ਤੇ HCM ਤੇ ਟੇਕ ਹੋਮ ਰਾਸ਼ਨ ਬਾਰੇ ਆ ਕਿ poshan Tracker ਜਿਹੜਾ ਉਹ ਕੀ ਕਹਿੰਦਾ ਸਾਨੂੰ, ਅਸੀਂ ਕਿਹਨੂੰ ਖਾਣਾ ਦੇ ਸਕਦੇ ਹਾਂ, ਕਿਹੜੇ ਕਿਹੜੇ ਬੱਚਿਆਂ ਨੂੰ ਅਸੀਂ ਟੇਕ ਹੋਮ ਦੇ ਸਕਦੇ ਹਾਂ, ਕਿਹੜੇ ਬੱਚਿਆਂ ਨੂੰ ਅਸੀਂ HCM ਦੇ ਸਕਦੇ ਹਾਂ ਅਤੇ ਜਿਹੜੇ ਬੱਚੇ ਗੋਇੰਗ ਟੂ ਸਕੂਲ ਅਸੀਂ ਕਰ ਦਿੰਦੇ ਹਾਂ, ਕਿ ਉਹਨਾਂ ਦੀ ਰਿਪੋਰਟ ਟੇਕ ਹੋਮ ਦੇ ਵਿੱਚ ਜਾਂਦੀ ਹੈ ਜਾਂ ਉਹ ਜਿਹੜੇ ਬੱਚੇ ਆ ਉਹ ਕਿੱਥੇ ਕਾਊਂਟ ਹੁੰਦੇ ਆ। ਸੋ ਇਹ ਸਾਰੇ ਗੱਲਾਂ ਬਾਰੇ ਅਸੀਂ ਅੱਜ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ, poshan Tracker open ਕਰਾਂਗੇ। Poshan Tracker open ਕਰਦੇ ਹੀ ਅਸੀਂ ਬੈਨੀਫਿਸ਼ਰੀ ਓਪਨ ਕਰਾਂਗੇ। ਜਿਵੇਂ ਅਸੀਂ ਬੈਨੀਫਿਸ਼ਰੀ ਓਪਨ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ, ਪ੍ਰੈਗਨੈਂਟ ਵੂਮਨ ਜਿਹੜੀਆਂ ਹੁੰਦੀਆਂ ਆ, ਉਹਨਾਂ ਨੂੰ ਜੇਕਰ ਅਸੀਂ ਦੇਖੀਏ ਤਾਂ ਇਹਦੇ ਵਿੱਚ ਸਾਡੀ ਜਿਹੜੀ ਆ ਅਪਡੇਸ਼ਨ ਦੀ ਕੋਈ ਵੀ ਆਪਸ਼ਨ ਨਹੀਂ ਹੁੰਦੀ ਗੀ। ਇਸੇ ਤਰ੍ਹਾਂ ਹੀ ਲੈਕਟੇਟਿੰਗ ਦੇ ਵਿੱਚ ਹੁੰਦੀ ਹੈ। ਸਿਰਫ ਅਸੀਂ ਡੇਲੀ ਟਰੈਕਿੰਗ ਦੇ ਵਿੱਚ ਹੀ ਇਹਨਾਂ ਨੂੰ ਜਿਹੜਾ THR ਤੇ HCM ਦੇ ਸਕਦੇ ਹੁੰਦੇ ਹਾਂ, ਠੀਕ ਹੈ। ਇਹਦੇ ਵਿੱਚ ਵੀ ਦੋਵੇਂ ਆਪਸ਼ਨਸ ਆਉਂਦੀਆਂ। ਵੈਸੇ ਅਸੀਂ ਤਕਰੀਬਨ THR ਕਰਦੇ ਹਾਂ ਜਦੋਂ ਉਹਦੀ ਫੀਡ ਜਿਹੜੀ ਹੈ ਪੈਕਿੰਗ 'ਚ ਆਉਣ ਲੱਗ ਗਈ ਹੈ ਨਾ, ਤਾਂ ਅਸੀਂ THR ਕਰਦੇ ਹਾਂ। ਤਕਰੀਬਨ ਕੁੜੀਆਂ 25 ਦਿਨ ਦਾ, 21 ਦਿਨ ਦਾ, ਮਿਨੀਮਮ ਅਸੀਂ 21 ਦਿਨ ਦਾ ਜਿਹੜਾ ਘੱਟੋ ਘੱਟ 21 ਦਿਨ ਦਾ ਅਸੀਂ THR ਦੇਣਾ ਹੁੰਦਾ। ਕੋਈ ਵੀ ਫੀਡ ਆ, ਭਾਵੇਂ HCM ਆ ਚਾਹੇ THR ਆ, ਅਸੀਂ 21 ਦਿਨ ਕੰਪਲੀਟ ਕਰਨੇ ਹੁੰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ 3 ਤੋਂ 6 ਸਾਲ ਵਾਲੇ ਬੱਚਿਆਂ ਦੀ। 3 ਤੋਂ 6 ਸਾਲ ਵਾਲੇ ਬੱਚੇ ਜਿਹੜੇ ਡੇਲੀ ਟਰੈਕਿੰਗ 'ਚ ਆਉਂਦੇ ਆ, ਆਪਾਂ ਸਿਰਫ ਉਹਨਾਂ ਨੂੰ ਹੀ HCM ਅਤੇ THR ਜਿਹੜਾ ਉਹ ਦੇਣਾ ਹੁੰਦਾ, ਉਸੇ ਦੀ ਰਿਪੋਰਟ ਜਾਂਦੀ ਹੈ। ਕਈਆਂ ਨੂੰ ਇਹ ਵਹਿਮ ਹੁੰਦਾ ਹੈ ਕਿ ਜਿਹੜੇ ਬੱਚੇ ਸਾਡੇ ਕੋਲ ਇੱਥੇ ਬੈਨੀਫਿਸ਼ਰੀਜ਼ ਦੇ ਵਿੱਚ ਹੈਗੇ ਆ, ਇਹਦੇ ਵਿੱਚੋਂ ਵੀ ਜਿਹੜੀ ਆ ਰਿਪੋਰਟ ਦਿੱਤੀ ਜਾਂਦੀ ਹੈ THR ਅਤੇ HCM ਦੀ। ਮਤਲਬ ਜਿਵੇਂ ਇੱਥੇ ਮੇਰੇ 31 ਬੱਚੇ ਆ, ਤਾਂ 31 ਦੀ ਰਿਪੋਰਟ ਜਿਹੜੀ ਉਹ ਨਹੀਂ ਜਾਣੀ, ਜਾਣੀ ਸਿਰਫ ਰਿਪੋਰਟ ਸਾਡੇ ਕੋਲੇ ਜਿੰਨੇ ਬੱਚੇ ਸਾਡੇ ਕੋਲ ਡੇਲੀ ਟਰੈਕਿੰਗ 'ਚ ਆ, ਇਹਦੀ ਰਿਪੋਰਟ ਹੀ ਜਾਣੀ ਹੈ। ਇਹਦੇ ਵਿੱਚੋਂ ਹੀ ਅਸੀਂ ਦੱਸਣਾ ਕਿ ਅਸੀਂ ਕਿੰਨਿਆਂ ਨੂੰ HCM ਦੇ ਰਹੇ ਹਾਂ, ਕਿੰਨਿਆਂ ਨੂੰ ਟੇਕ ਹੋਮ ਦੇ ਰਹੇ ਹਾਂ, ਠੀਕ ਹੈ। HCM ਜਿਹੜਾ ਆ ਉਹ ਡੇਲੀ ਬੱਚਾ ਜੇਕਰ ਤੁਹਾਡੇ ਕੋਲੇ ਕੋਈ ਆ ਰਿਹਾ ਤਾਂ ਤੁਸੀਂ ਉਹਨੂੰ HCM ਦੇ ਸਕਦੇ ਹੋ। ਇਨ ਕੇਸ ਜੇ ਬੱਚੇ ਕਿਸੇ ਕਾਰਨ ਕਰਕੇ ਨਹੀਂ ਆ ਰਹੇ, ਠੀਕ ਹੈ, ਤਾਂ ਪ੍ਰੀ ਪ੍ਰਾਇਮਰੀ ਵਾਲੇ ਬੱਚੇ ਕਹਿ ਸਕਦੇ ਹਾਂ ਆਪਾਂ, ਕਿਉਂਕਿ ਉਹ ਪ੍ਰਾਇਮਰੀ 'ਚ ਦਰਜ ਨਹੀਂ ਗੇ ਅਤੇ ਉਹਨਾਂ ਨੂੰ ਖਾਣਾ ਨਹੀਂ ਮਿਲਦਾ, ਉਹਨਾਂ ਨੂੰ ਆਪਾਂ THR ਦੇ ਸਕਦੇ ਹਾਂ। ਅਤੇ ਕੁਛ ਬੱਚੇ ਜਿਹੜੇ HCM ਲੈਣ ਲਈ ਆਪਣੇ ਕੋਲੇ ਆਂਗਣਵਾੜੀ 'ਚ ਆਉਂਦੇ ਆ, ਉਹਨਾਂ ਨੂੰ ਆਪਾਂ HCM ਦੇਵਾਂਗੇ। ਤਾਂ ਜਿਹੜੇ ਬੱਚੇ ਸਕੂਲ ਚਲੇ ਜਾਂਦੇ ਆ, ਮੰਨ ਲਓ ਮਾਡਲ ਸਕੂਲ ਚਲੇ ਗਏ ਜਾਂ ਫਿਰ ਪ੍ਰਾਇਮਰੀ ਦੇ ਵਿੱਚ ਪੱਕੇ ਤੌਰ 'ਤੇ ਦਰਜ ਹੋ ਗਏ, ਉਹਨਾਂ ਨੂੰ ਅਸੀਂ ਕਿਵੇਂ ਦੇਖਣਾ, ਉਹਨਾਂ ਨੂੰ ਕਿਵੇਂ ਅਸੀਂ going to home, going to school ਕਰਨਾ, ਉਹ ਅੱਜ ਅਸੀਂ ਦੇਖਾਂਗੇ। ਜਿਵੇਂ ਕਿ ਇੱਕ ਬੱਚਾ ਅਸੀਂ ਓਪਨ ਕਰਕੇ ਦੇਖਦੇ ਹਾਂ, ਐਸ਼ਵੀਰ ਕੌਰ, 4 ਸਾਲ ਦੇ। ਇਹ ਬੱਚਾ ਜਿਹੜਾ ਆ, ਜੇਕਰ ਅਸੀਂ ਗੋਇੰਗ ਟੂ ਸਕੂਲ ਕਰਨਾ ਤਾਂ ਅਪਡੇਟ ਪ੍ਰੋਫਾਈਲ 'ਤੇ ਪਹਿਲਾਂ ਅਸੀਂ ਕਲਿੱਕ ਕਰਾਂਗੇ। ਉਸ ਤੋਂ ਬਾਅਦ ਇੱਥੇ ਜਿਹੜਾ going to school, child going to school ਜਾਂ ਆਂਗਨਵਾੜੀ ਸੈਂਟਰ, ਦੋ ਆਪਸ਼ਨਸ ਆ ਰਹੀਆਂ, ਠੀਕ ਹੈ। ਤਾਂ ਇੱਥੇ ਜਿਹੜਾ ਇੱਕ ਸਾਈਨ ਦੇ ਰਿਹਾ ਆਈ ਦਾ, it means ਇੱਥੇ ਕੋਈ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ। If child is coming to Anganwadi center, then select Anganwadi center, ਵੀ ਜੇਕਰ ਬੱਚਾ ਆਂਗਨਵਾੜੀ ਸੈਂਟਰ 'ਚ ਆਉਂਦਾ ਤਾਂ ਤੁਸੀਂ ਇੱਥੇ ਆਂਗਨਵਾੜੀ ਸੈਂਟਰ ਕਲਿੱਕ ਕਰ ਦੇਣਾ। ਜੇਕਰ if a child is going to school other than Anganwadi center, then school. ਜੇ ਆਂਗਨਵਾੜੀ ਤੋਂ ਇਲਾਵਾ ਸਕੂਲ ਜਾ ਰਿਹਾ ਤਾਂ ਤੁਸੀਂ ਸਕੂਲ 'ਤੇ ਕਲਿੱਕ ਕਰਨਾ। ਜੇਕਰ if child is going to school and Anganwadi center, then select school, ਮਤਲਬ ਆਂਗਨਵਾੜੀ ਅਤੇ ਸਕੂਲ ਦੋਵਾਂ 'ਚ ਹੀ ਜਾ ਰਿਹਾ ਤਾਂ ਤੁਸੀਂ ਸਕੂਲ ਹੀ ਕਲਿੱਕ ਕਰਨਾ। ਮਤਲਬ ਕਦੇ ਬੱਚਾ ਆ ਗਿਆ, ਕਦੇ ਉੱਧਰ ਚਲੇ ਗਿਆ, ਤਾਂ ਸਕੂਲ ਕਲਿੱਕ ਕਰਨਾ, ਠੀਕ ਹੈ। ਪਰ ਇੱਥੇ ਉਹਨਾਂ ਨੇ ਕਿਹਾ, if school option is selected, ਜੇ ਸਕੂਲ ਤੁਸੀਂ ਆਪਸ਼ਨ ਇੱਕ ਵਾਰੀ ਸਿਲੈਕਟ ਕਰ ਲਿਆ, then beneficiary will stop receiving THR HCM, ਤਾਂ ਜਿਹੜਾ ਬੈਨੀਫਿਸ਼ਰੀ, ਲਾਭਪਾਤਰੀ ਆ, ਉਹਨੂੰ THR ਅਤੇ HCM ਦੀ ਸੁਵਿਧਾ ਜਿਹੜੀ ਦੇਣੀ ਬੰਦ ਕਰ ਦਿੱਤੀ ਜਾਊਗੀ, ਠੀਕ ਹੈ। ਇੱਥੇ ਇਹਨਾਂ ਨੇ, poshan Tracker ਨੇ ਕਲੀਅਰ ਕਰ ਦਿੱਤਾ ਹੈ। ਕਈ ਕੁੜੀਆਂ ਕਹਿੰਦੀਆਂ ਕਿ ਅਸੀਂ ਜਿਹੜਾ ਆ 3 ਤੋਂ 6 ਸਾਲ ਵਾਲੇ ਬੱਚੇ ਮਾਡਲ ਸਕੂਲ 'ਚ ਜਾਂਦੇ ਆ ਤਾਂ ਅਸੀਂ ਉਹਨਾਂ ਨੂੰ THR ਦੇ ਦਿੰਦੇ ਹਾਂ, ਪਰ ਅਸੀਂ ਡੇਲੀ ਟਰੈਕਿੰਗ ਵਾਲੇ ਬੱਚਿਆਂ ਨੂੰ ਹੀ ਖਾਣਾ ਦੇ ਸਕਦੇ ਹਾਂ poshan Tracker ਦੇ ਮੁਤਾਬਕ, ਠੀਕ ਹੈ। ਹੁਣ ਇਹ ਜਿਹੜੀਆਂ ਲਾਈਨਾਂ poshan Tracker ਕਹਿੰਦਾ, ਇਹ ਮੈਂ ਤੁਹਾਨੂੰ ਪੰਜਾਬੀ 'ਚ ਵੀ ਦਿਖਾ ਦਿੰਦੀ ਹਾਂ ਟਰਾਂਸਲੇਟ ਕਰਕੇ। ਇੱਥੇ poshan Tracker 'ਚ ਜਿਹੜੀਆਂ ਉਹ ਲਾਈਨਾਂ ਇੰਗਲਿਸ਼ 'ਚ ਲਿਖੀਆਂ ਹੋਈਆਂ ਸੀ, ਉਹ ਮੈਂ ਪੰਜਾਬੀ 'ਚ ਕਨਵਰਟ ਕੀਤੀਆਂ ਵੀ ਜੇਕਰ ਬੱਚਾ ਆਂਗਣਵਾੜੀ ਕੇਂਦਰ ਆ ਰਿਹਾ ਤਾਂ ਅਸੀਂ ਆਂਗਣਵਾੜੀ ਕੇਂਦਰ ਦੀ ਹੀ ਚੋਣ ਕਰਨੀ ਹੈ। ਜੇਕਰ ਬੱਚਾ ਆਂਗਣਵਾੜੀ ਕੇਂਦਰ ਤੋਂ ਇਲਾਵਾ ਹੋਰ ਸਕੂਲ ਜਾ ਰਿਹਾ ਤਾਂ ਸਕੂਲ ਦੀ ਚੋਣ ਕਰਨੀ ਹੈ। ਜੇਕਰ ਬੱਚਾ ਸਕੂਲ ਜਾਂ ਆਂਗਣਵਾੜੀ ਸੈਂਟਰ ਜਾ ਰਿਹਾ ਤਾਂ ਤਾਂ ਵੀ ਅਸੀਂ ਸਕੂਲ ਹੀ ਲਿਖਣਾ ਹੈ, ਠੀਕ ਹੈ। ਪਰ ਜੇਕਰ ਅਸੀਂ ਸਕੂਲ ਵਿਕਲਪ ਚੁਣ ਲਿਆ, ਇੱਕ ਵਾਰੀ ਸਕੂਲ ਆਪਸ਼ਨ 'ਤੇ ਅਸੀਂ ਕਲਿੱਕ ਕਰਤੀ, ਤਾਂ ਲਾਭਪਾਤਰੀ ਨੂੰ THR ਅਤੇ HCM ਦੇਣਾ ਉਹ ਸਾਨੂੰ ਬੰਦ ਕਰਨਾ ਪੈਣਾ, ਠੀਕ ਹੈ। ਜਦੋਂ ਹੁਣ ਅਸੀਂ poshan Tracker 'ਚ ਵੀ ਦੇਖਦੇ ਹਾਂ, poshan Tracker 'ਚ ਮੰਨ ਲਓ ਇੱਕ ਬੱਚੇ 'ਤੇ ਅਸੀਂ ਜਿਹੜਾ ਕਲਿੱਕ ਕਰਦੇ ਹਾਂ, ਕਿਸੇ ਵੀ ਰੈਂਡਮਲੀ ਕੋਈ ਵੀ ਬੱਚਾ ਆਪਾਂ ਸਿਲੈਕਟ ਕਰ ਲਿਆ, ਠੀਕ ਹੈ। ਮੰਨ ਲਓ ਅਸੀਂ ਇੱਕ ਬੱਚੇ ਨੂੰ ਸਿਲੈਕਟ ਕਰ ਲਿਆ, ਹੈ ਨਾ, ਤਾਂ ਅਸੀਂ ਇੱਥੇ ਇਹਨੂੰ ਕਰਨ ਜਾ ਰਹੇ ਹਾਂ ਵੀ ਇਹ ਬੱਚਾ ਸਕੂਲ ਜਾਣ ਲੱਗ ਗਿਆ। ਪਹਿਲਾਂ ਆਂਗਣਵਾੜੀ ਸੈਂਟਰ ਆ ਰਿਹਾ, ਤਾਂ ਹੁਣ ਅਸੀਂ ਸਕੂਲ ਕਰਨਾ ਚਾਹੁੰਦੇ ਹਾਂ, ਤਾਂ ਵੀ ਕਨਫਰਮੇਸ਼ਨ ਸਾਡੇ ਤੋਂ poshan Tracker ਨੇ ਕਨਫਰਮੇਸ਼ਨ ਲੈਣੀ ਹੈ। If you select yes, ਜੇ ਤੁਸੀਂ ਯੈਸ ਸਿਲੈਕਟ ਕਰਤਾ ਤਾਂ beneficiary will stop receiving THR, ਤਾਂ ਅਸੀਂ ਜਿਹੜਾ ਲਾਭਪਾਤਰੀ ਦਾ THR ਅਤੇ HCM ਉਹ ਬੰਦ ਕੀਤਾ ਜਾਊਗਾ। This can not be changed later, ਇਹਨੂੰ ਦੁਬਾਰਾ ਨਹੀਂ ਬਦਲਿਆ ਜਾ ਸਕਦਾ। ਜੇਕਰ ਅਸੀਂ ਇੱਕ ਵਾਰੀ ਬੱਚਾ ਗੋਇੰਗ ਟੂ ਸਕੂਲ ਕਰਤਾ ਤਾਂ ਉਹ ਗੋਇੰਗ ਟੂ ਸਕੂਲ ਹੀ ਰਹੂਗਾ, ਠੀਕ ਹੈ। Are you sure you want to proceed? ਕੀ ਤੁਸੀਂ ਸਹਿਮਤ ਹੋ, ਤੁਸੀਂ ਇਸ ਬੱਚੇ ਨੂੰ ਸਕੂਲ ਦੇ ਵਿੱਚ ਪਾਉਣਾ ਚਾਹੁੰਦੇ ਹੋ, ਸਕੂਲ ਵਾਲੀ ਆਪਸ਼ਨ ਦੇ ਵਿੱਚ? ਯੈਸ ਔਰ ਨੋ, ਠੀਕ ਹੈ। ਤਾਂ ਤੁਸੀਂ ਪੂਰੀ ਕਨਫਰਮੇਸ਼ਨ ਇਹ poshan Tracker ਵੱਲੋਂ ਲਈ ਜਾ ਰਹੀ ਹੈ। ਤਾਂ ਇਹਦਾ ਮਤਲਬ ਹੈ ਕਿ ਅਸੀਂ ਸਿਰਫ ਆਂਗਣਵਾੜੀ ਸੈਂਟਰ ਦੇ ਵਿੱਚ ਜਿਹੜੇ ਡੇਲੀ ਟਰੈਕਿੰਗ ਵਾਲੇ ਬੱਚੇ ਆ, ਉਹਨਾਂ ਨੂੰ ਹੀ HCM ਅਤੇ THR ਦੇ ਸਕਦੇ ਹਾਂ। ਸੋ ਇੱਥੇ ਮੇਰੀ ਬਹੁਤ ਸਾਰੀਆਂ ਕੁੜੀਆਂ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਆ ਕਿ ਅਸੀਂ ਜਿਹੜਾ ਹੈ ਸਾਰੇ ਬੱਚੇ ਜਿੰਨੇ ਬੈਨੀਫਿਸ਼ਰੀ ਸ਼ੋ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਆਪਾਂ ਖਾਣਾ ਦੇਣਾ ਹੁੰਦਾ? ਤਾਂ ਨਹੀਂ, ਆਪਾਂ ਸਿਰਫ ਜਿਹੜੇ ਡੇਲੀ ਟਰੈਕਿੰਗ ਵਾਲੇ ਬੱਚੇ ਆ, ਉਹਨਾਂ ਨੂੰ ਹੀ ਖਾਣਾ, ਉਹਨਾਂ ਦੀ ਹੀ ਰਿਪੋਰਟ ਦੇਣੀ ਹੈ, ਠੀਕ ਹੈ ਜੀ। ਇਹ ਕੰਸੈਪਟ ਬਹੁਤ ਚਿਰ ਦਾ ਜਿਹੜਾ ਆ, ਇਹ ਥੋੜ੍ਹਾ ਸੀਗਾ, ਸਮੱਸਿਆ ਆ ਰਹੀ ਸੀ ਕੁੜੀਆਂ ਨੂੰ ਵੀ ਇਸ ਗੱਲ ਦੇ ਵਿੱਚ। ਸੋ ਇੱਥੇ ਮੈਂ ਜਿਹੜਾ ਕਲੀਅਰ ਕਰਨਾ ਚਾਹੁੰਦੀ ਹਾਂ ਵੀ 3 ਤੋਂ 6 ਸਾਲ ਵਾਲੇ ਬੱਚੇ ਜਿਹੜੇ, ਉਹਨਾਂ ਨੂੰ ਅਸੀਂ THR ਵੀ ਦੇ ਸਕਦੇ ਹਾਂ, SCM ਵੀ ਦੇ ਸਕਦੇ ਹਾਂ। ਜਿਹੜੇ ਬੱਚੇ ਜਿੰਨੇ ਕੁ ਤੁਹਾਡੇ ਕੋਲ ਆਉਂਦੇ ਆ, ਭਾਵੇਂ ਦੋ ਆਉਂਦੇ ਆ, ਤਿੰਨ ਆਉਂਦੇ ਆ, ਪੰਜ ਆਉਂਦੇ ਆ, ਉਹਨਾਂ ਸਾਰਿਆਂ ਨੂੰ HCM ਦੇਣਾ। ਅਤੇ ਜੇਕਰ ਕਿਸੇ ਕਾਰਨ ਕਰਕੇ ਬੱਚੇ ਘਰ ਆ ਜਾਂ ਫਿਰ ਪ੍ਰੀ ਪ੍ਰਾਇਮਰੀ 'ਚ ਦਰਜ ਆ, ਤਾਂ ਤੁਸੀਂ ਉਹਨਾਂ ਨੂੰ THR ਦੇ ਸਕਦੇ ਹੋ, ਠੀਕ ਹੈ। ਇਹ ਜਿਹੜੀ ਆਪਸ਼ਨ ਹੈ, ਸਿਰਫ 3 ਤੋਂ 6 ਸਾਲ ਦੇ ਬੱਚੇ ਡੇਲੀ ਟਰੈਕਿੰਗ ਵਾਲੇ ਆ, ਉਹਨਾਂ ਵਾਸਤੇ ਹੀ ਹੁੰਦੀ ਹੈ, ਠੀਕ ਹੈ। ਬਾਕੀ ਸਾਰਿਆਂ ਨੂੰ ਤਾਂ ਆਪਾਂ THR ਦੇਣਾ ਹੀ ਦੇਣਾ, ਠੀਕ ਹੈ। SCM ਅਸੀਂ ਤਾਂ ਦੇਣਾ ਕਿ SCM ਜੇਕਰ ਅਸੀਂ ਦੇਵਾਂਗੇ ਤਾਂ ਹੀ ਅਸੀਂ ਬੱਚੇ ਆਉਣਗੇ, ਤਾਂ ਉਹਨਾਂ ਨੂੰ ਖਾਣਾ ਖਵਾਵਾਂਗੇ, ਫੇਰ ਹੀ ਕੋਈ poshan Tracker 'ਤੇ ਸਾਡੀ ਜਿਹੜੀ ਐਕਟੀਵਿਟੀਜ਼ ਆ, ਅਟੈਂਡੈਂਸ ਆ, ਇਹ ਸਾਰੀਆਂ ਸਾਡੀਆਂ ਕੰਪਲੀਟ ਹੋਣਗੀਆਂ, ਹੈ ਨਾ। ਇਸੇ ਕਰਕੇ SCM ਵੀ ਜ਼ਰੂਰੀ ਹੈ, ਠੀਕ ਹੈ ਜੀ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।